ਕੀ ਤੁਹਾਡੇ ਨਾਲ ਕਦੇ ਇੰਜ ਹੋਇਆ ਹੈ ਕਿ ਕੋਈ ਤੁਹਾਡੇ ਸਾਹਮਣੇ ਹੋਵੇ ਪਰ ਤੁਹਾਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰ ਦੇਵੇ? ਤੁਹਾਡੇ ਸੁਨੇਹੇ ਪੜ੍ਹੇ ਜਾਣ ਪਰ ਜਵਾਬ ਨਾ ਆਵੇ? ਤੁਸੀਂ ਗੱਲ ਕਰਨੀ ਚਾਹੋ ਪਰ ਸਾਹਮਣੇ ਵਾਲਾ ਪੱਥਰ ਬਣ ਜਾਵੇ? ਦੋਸਤੋ, ਇਹ ਸਿਰਫ ਗੁੱਸਾ ਨਹੀਂ ਹੈ, ਇਹ ਹੈ ਖਾਮੋਸ਼ੀ ਦੀ ਸਜ਼ਾ, ਦੁਨੀਆ ਦਾ ਸਭ ਤੋਂ ਖਤਰਨਾਕ ਮਾਨਸਿਕ ਹਥਿਆਰ। ਅੱਜ ਅਸੀਂ ਇਸ ਚੁੱਪ ਪਿੱਛੇ ਲੁਕੇ ਦਰਦ ਅਤੇ ਚਾਲਾਂ ਦੀ ਅਸਲੀਅਤ ਬਾਰੇ ਗੱਲ ਕਰਾਂਗੇ। ਮਨੋਵਿਗਿਆਨ ਕਹਿੰਦਾ ਹੈ ਕਿ ਜਾਣ-ਬੁੱਝ ਕੇ ਕੀਤੀ ਗਈ ਇਹ ਚੁੱਪ ਮਾਨਸਿਕ ਤਸ਼ੱਦਦ ਦਾ ਇੱਕ ਰੂਪ ਹੈ। ਜਦੋਂ ਕੋਈ ਤੁਹਾਨੂੰ ਅਣਗੌਲਿਆ ਕਰਦਾ ਹੈ, ਤਾਂ ਉਹ ਤੁਹਾਡੀ ਹੋਂਦ ਨੂੰ ਨਕਾਰ ਰਿਹਾ ਹੁੰਦਾ ਹੈ। ਉਹ ਚਾਹੁੰਦਾ ਹੈ ਕਿ ਤੁਸੀਂ ਅੰਦਰੋਂ ਟੁੱਟ ਜਾਓ। ਸਭ ਤੋਂ ਖਤਰਨਾਕ ਗੱਲ ਇਹ ਹੈ ਕਿ ਇਹ ਕਰਨ ਵਾਲਾ ਵਿਅਕਤੀ ਚੰਗੀ ਤਰ੍ਹਾਂ ਜਾਣਦਾ ਹੈ ਕਿ ਉਸ ਦੀ ਇਹ ਚੁੱਪ ਤੁਹਾਨੂੰ ਕਿੰਨੀ ਤੜਫਾ ਰਹੀ ਹੈ। ਕੀ ਤੁਸੀਂ ਜਾਣਦੇ ਹੋ, ਜਦੋਂ ਸਾਨੂੰ ਕੋਈ ਨਜ਼ਰਅੰਦਾਜ਼ ਕਰਦਾ ਹੈ ਤਾਂ ਸਾਡੇ ਦਿਮਾਗ ਦਾ ਉਹੀ ਹਿੱਸਾ ਹਰਕਤ ਵਿੱਚ ਆਉਂਦਾ ਹੈ ਜੋ ਸਰੀਰਕ ਸੱਟ ਲੱਗਣ ਵੇਲੇ ਆਉਂਦਾ ਹੈ। ਤੁਹਾਡਾ ਦਿਮਾਗ ਘਬਰਾਹਟ ਵਿੱਚ ਆ ਜਾਂਦਾ ਹੈ ਅਤੇ ਤੁਸੀਂ ਬਿਨਾਂ ਕਿਸੇ ਗਲਤੀ ਦੇ ਆਪਣੇ ਆਪ ਨੂੰ ਦੋਸ਼ੀ ਮੰਨਣ ਲੱਗ ਜਾਂਦੇ ਹੋ। ਇਸ ਨਾਲ ਤੁਹਾਡਾ ਆਤਮ ਵਿਸ਼ਵਾਸ ਖਤਮ ਹੋਣ ਲੱਗਦਾ ਹੈ ਅਤੇ ਇਹ ਚੁੱਪ ਤੁਹਾਡੇ ਅੰਦਰ ਅਜਿਹੀ ਬੇਚੈਨੀ ਪੈਦਾ ਕਰਦੀ ਹੈ ਜੋ ਮਾਨਸਿਕ ਸਿਹਤ ਲਈ ਬਹੁਤ ਮਾੜੀ ਹੈ। ਜ਼ਿਆਦਾਤਰ ਇਹ ਉਹ ਲੋਕ ਕਰਦੇ ਹੈ ਜੋ ਦੂਜਿਆਂ ਨੂੰ ਕਾਬੂ ਵਿੱਚ ਰੱਖਣਾ ਚਾਹੁੰਦੇ ਹੈ। ਉਹਨਾਂ ਦਾ ਮਕਸਦ ਹੁੰਦਾ ਹੈ ਤੁਹਾਨੂੰ ਸਜ਼ਾ ਦੇਣੀ, ਤੁਹਾਨੂੰ ਇਹ ਅਹਿਸਾਸ ਕਰਵਾਉਣਾ ਕਿ ਤੁਸੀਂ ਕੋਈ ਗਲਤੀ ਕੀਤੀ ਹੈ ਅਤੇ ਆਪਣੀ ਤਾਕਤ ਦਿਖਾ ਕੇ ਆਪਣੀ ਹਉਮੈ ਨੂੰ ਸੰਤੁਸ਼ਟ ਕਰਨਾ। ਹੁਣ ਸਭ ਤੋਂ ਜ਼ਰੂਰੀ ਗੱਲ, ਇਸ ਤੋਂ ਬਚਣਾ ਕਿਵੇਂ ਹੈ? ਪਹਿਲਾਂ, ਕਦੇ ਵੀ ਤਰਲੇ ਨਾ ਪਾਓ। ਜਿੰਨੀ ਤੁਸੀਂ ਮਿੰਨਤਾਂ ਕਰੋਗੇ, ਸਾਹਮਣੇ ਵਾਲੇ ਨੂੰ ਓਨੀ ਤਾਕਤ ਮਿਲੇਗੀ। ਆਪਣੀਆਂ ਹੱਦਾਂ ਤੈਅ ਕਰੋ ਅਤੇ ਸਾਫ਼ ਕਹੋ ਕਿ ਮੈਂ ਇਸ ਤਰ੍ਹਾਂ ਦਾ ਵਿਹਾਰ ਬਰਦਾਸ਼ਤ ਨਹੀਂ ਕਰਾਂਗਾ। ਆਪਣੀ ਖੁਸ਼ੀ ਲੱਭੋ, ਕਿਉਂਕਿ ਜਦੋਂ ਉਹ ਦੇਖਣਗੇ ਕਿ ਉਹਨਾਂ ਦੀ ਚੁੱਪ ਦਾ ਤੁਹਾਡੇ ਤੇ ਕੋਈ ਅਸਰ ਨਹੀਂ ਹੋ ਰਿਹਾ, ਤਾਂ ਉਹਨਾਂ ਦੀ ਇਹ ਚਾਲ ਫੇਲ ਹੋ ਜਾਵੇਗੀ। ਯਾਦ ਰੱਖੋ, ਜੇ ਕੋਈ ਕਹਿੰਦਾ ਹੈ ਕਿ ਮੈਨੂੰ ਸੋਚਣ ਲਈ ਥੋੜ੍ਹਾ ਸਮਾਂ ਚਾਹੀਦਾ ਹੈ, ਤਾਂ ਉਹ ਗਲਤ ਨਹੀਂ ਹੈ। ਉਹ ਇੱਕ ਸਿਹਤਮੰਦ ਤਰੀਕਾ ਹੈ। ਪਰ ਜੇ ਕੋਈ ਬਿਨਾਂ ਦੱਸੇ ਕਈ ਦਿਨਾਂ ਤੱਕ ਗੱਲਬਾਤ ਬੰਦ ਕਰ ਦੇਵੇ, ਤਾਂ ਉਹ ਇੱਕ ਜ਼ਹਿਰੀਲਾ ਰਵੱਈਆ ਹੈ। ਦੋਸਤੋ, ਤੁਹਾਡੀ ਮਾਨਸਿਕ ਸ਼ਾਂਤੀ ਕਿਸੇ ਵੀ ਰਿਸ਼ਤੇ ਨਾਲੋਂ ਕੀਮਤੀ ਹੈ। ਤੁਸੀਂ ਕਿਸੇ ਦੀਆਂ ਖੇਡਾਂ ਦਾ ਖਿਡੌਣਾ ਬਣਨ ਲਈ ਨਹੀਂ ਪੈਦਾ ਹੋਏ। ਜੇ ਤੁਸੀਂ ਕਦੇ ਇਸ ਦੌਰ ਵਿੱਚੋਂ ਗੁਜ਼ਰੇ ਹੋ, ਤਾਂ ਟਿੱਪਣੀਆਂ ਵਿੱਚ ਲਿਖੋ, "ਮੈਂ ਜਿੱਤਿਆ।" ਵੀਡੀਓ ਨੂੰ ਸਾਂਝਾ ਜ਼ਰੂਰ ਕਰੋ। ਧੰਨਵਾਦ।